ਮੈਜਿਸਟਰ ਪਾਬਾ ਬਲਵਿੰਦ ਸਿੰਘ ਨੇ ਕਿਹਾ ਕਿ ਅਸੀਂ ਆਪਣੇ ਗ੍ਰਹਿ ਵਿਖੇ ਸਾਰੇ ਸੰਤ ਮਹਾਤਮਾ ਮਹਾਂਪੁਰਖਾਂ ਨੂੰ ਬੁਲਾਇਆ ਅਸੀਂ ਕਹਾਂ ਜੀ ਸਰਕਾਰ ਜਿਹੜੀ ਹੈ ਉਹ ਪਿੱਛੇ ਰਹੂਗੀ ਤੁਸੀਂ ਅੱਗੇ ਲੱਗੋ ਕਿਉਂਕਿ ਮਾਣ ਮਰਿਆਦਾ ਦਾ ਤੁਹਾਨੂੰ ਪਤਾ ਹੈ ਗੁਣੀ ਗੈਣੀ ਲੋਕਾਂ ਨੂੰ ਧਰਮ ਦਾ ਪਤਾ ਹੈ ਮਾਣ ਮਰਿਆਦਾ ਤੁਸੀਂ ਕਾਇਮ ਰੱਖਣੀ ਹੈ ਅਸੀਂ ਤਾਂ ਸਿਰਫ ਪਿੱਛੇ ਇੱਕ سپورਟਿੰਗ ਬਾਡੀ ਸਾਨੂੰ ਦੱਸ ਦੋ ਕਿੱਥੇ ਸੜਕਾਂ ਬਣਾਉਣੀਆਂ ਨੇ ਕਿੱਥੋਂ ਕਿੱਥੋਂ ਗੁਰੂ ਸਾਹਿਬ ਗਏ ਕਿੱਥੇ ਕਿੱਥੇ ਕੀ ਕੋਈ ਕਮੀਆਂ ਨੇ ਕੋਈ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ ਅਲੱਗ ਤੋਂ ਬਜਟ ਰੱਖ ਲਿਆ ਸੀ 350 ਸਾਲਾ ਸ਼ਹੀਦੀ ਸਮਾਗਮਾਂ ਵਾਸਤੇ ਅਲੱਗ ਤੋਂ ਬਜਟ ਰੱਖ ਲਿਆ ਇੱਕ ਟੈਂਟ ਸਿਟੀ ਪੂਰਾ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਬਣਾਇਆ ਜਾ ਰਿਹਾ ਹੈ ਪੂਰੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ ਪਰਸੋਂ ਨੂੰ ਮਹਿਮਾਨਯੋਗ ਮਹਾਮहिम ਰਾਸ਼ਟਰਪਤੀ ਜੀ ਕੋਲ ਜਾ ਰਹੇ ਹਾਂ ਉਹਨਾਂ ਨੂੰ ਸੱਦਾ ਪੱਤਰ ਦੇਣ ਲਈ ਪਰਸੋਂ ਦਾ ਅਸੀਂ ਟਾਈਮ ਲਿਆ ਤੇ ਪੂਰੀ ਦੁਨੀਆ ਚ ਵੱਸਦੇ ਪੰਜਾਬੀ ਪੂਰੀ ਦੁਨੀਆ ਚ ਵੱਸਦੇ ਨਾਨਕਲੇਵਾ ਸੰਗਤ ਦੇ ਜਿੰਨੇ ਵੀ ਬੰਦਿਆਂ ਨੇ ਦੁਨੀਆ ਪਰ ਚ ਆਪਣਾ ਨਾਮ ਕਮਾਇਆ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਮਿਹਨਤਾਂ ਕਰਕੇ ਬੜੀਆਂ ਵੱਡੀਆਂ ਪੋਜੀਸ਼ਨਾਂ ਅਹੁਦਿਆਂ ਤੇ ਪਹੁੰਚੇ ਸਾਰਿਆਂ ਨੂੰ ਬੁਲਾਵਾਂਗੇ ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਤੇ ਆਓ ਆਪਾਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ ਜਿਹੜੀਆਂ ਸਿਰਫ ਆਪਾਂ ਇੱਕ ਲੇਖ 10 ਨੰਬਰ ਦਾ ਲੇਖ ਰਹਿ ਗਿਆ ਸੀ ਇੱਕ ਪੰਜਾਬੀ ਦੇ ਪੇਪਰ ਚ ਇੱਕ ਲੇਖ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਯਾਦ ਕਰ ਲਓ ਗੁਰੂ ਤੇਗ ਬਹਾਦਰ ਜੀ ਦਾ ਯਾਦ ਕਰ ਲਓ ਗੁਰੂ ਨਾਨਕ ਦੇਵ ਜੀ ਦਾ ਨੰ ਤਿੰਨਾਂ ਚ ਇੱਕ ਆ ਜੂਆ ਸਿਰਫ 10 ਨੰਬਰ ਦਾ ਲੇਖ ਬਣ ਕੇ ਰਹਿ ਗਿਆ ਸੀ ਆ ਐਸੇ ਜਦ ਕੇ ਸਾਨੂੰ ਉਹਨਾਂ ਦੀ ਤਿਆਗ ਮੱਲ ਤੋਂ ਕਿਵੇਂ ਗੁਰੂ ਤੇਗ ਬਹਾਦਰ ਬਣੇ ਇਹ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਜੀ ਕਿੰਨੀਆਂ ਬਾਬਾ ਬਕਾਲਾ ਸਭ ਵਿਖੇ ਬੈਠ ਕੇ ਕਿੰਨੀਆਂ ਕਸ਼ਟ ਚੱਲੇ ਕਿਵੇਂ ਮੱਖਣ ਛਾਲ ਬਾਣਾ ਉਹਨੇ ਗੁਰੂ ਲਾਦੋ ਰੇ ਕਿੱਥੋਂ ਕਿੱਥੇ ਕਸ਼ਟ ਚੱਲੇ ਮਲ ਹਮਲੇ ਹੋਏ ਗੁਰੂ ਸਾਹਿਬ ਤੇ ਤੇ ਜੋ ਤਿਆਗ ਦਾ ਜੋ ਨਿਮਰਤਾ ਦਾ ਜੋ ਮਨੁੱਖਤਾ ਦਾ ਮਾਨਵਤਾ ਦਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ ਮੇਰੇ ਖਿਆਲ ਵਿੱਚ ਦੁਨੀਆ ਦੇ ਵਿੱਚ ਕਿਸੇ ਕਿਤਾਬ ਕਿਸੇ ਗ੍ਰੰਥ ਚ ਕਦੇ ਮਿਲਦਾ ਹੋਵੇ ਜਿਹੜਾ ਐਗਜ਼ਾਮਪਲ ਹੈ ਜੀ ਮਿਸਾਲ ਸੋ ਅਸੀਂ ਪਾਠਕ੍ਰਮ ਦੇ ਵਿੱਚ ਵੀ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਉਹਨਾਂ ਦਾ ਜੀਵਨ ਸਾਰਾ ਉਹ ਐਡ ਕੀਤਾ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਇਹ ਜਾਣ ਸਕਣ ਕਿ ਸਾਨੂੰ ਇਹ ਜਿਹੜੀਆਂ ਦਸਤਾਰਾਂ ਨੇ ਇਹ ਕੋਈ ਸਾਨੂੰ ਐਵੇਂ ਨਹੀਂ ਮਿਲੀਆਂ ਤੇ ਵਾਸਤੇ ਸਿਰ ਦੇਣੇ ਪਏ ਨੇ ਫਿਰ ਦਸਤਾਰਾਂ ਬਣੀਆਂ ਨੇ ਇਹਦੇ ਵਾਸਤੇ ਸਾਨੂੰ ਅਸੀਂ ਦੂਜਿਆਂ ਦੇ ਰਾਖੇ ਬਣਿਆ ਤਾਂ ਹੀ ਉਹ ਸਾਨੂੰ ਹਿੰਦੀ ਚਾਦਰ ਗੁਰੂ ਤੇਗ ਬਾਦਰ ਦਾ ਕਿਤਾਬ ਮਿਲਿਆ ਇਹ ਕੋਈ ਐਵੇਂ ਚੀਚੀਆਂ ਨੂੰ ਖੂਨ ਲਾ ਕੇ 시ਧੀਆਂ ਨਹੀਂ ਪ੍ਰਾਪਤ ਹੋਈਆਂ ਇੱਥੇ ਸਿਰ ਦੇਣੇ ਪਏ ਇੱਥੇ ਤੱਤੀਆਂ ਤਵੀਆਂ ਤੇ ਬਹਿਣਾ ਪਿਆ ਇੱਥੇ ਪਾਈ ਮਤੀ ਦਾਸ ਜੀ ਅੱਜ ਸਾਡੀ ਅਲ੍ਹਾਸ ਦੇ ਵਿੱਚ ਜ਼ਿਕਰ ਹੈ ਆਰਿਆਂ ਨਾਲ ਚਰਵਾਏ ਗਏ ਚਰਖੜੀਆਂ ਤੇ ਚੜੇ ਦੇਖਿਆਂ ਚ ਉਬਾਲੇ ਗਏ ਕਿਹੜਾ ਤਰੀਕਾ ਸੀ ਜ਼ਾਲਿਮਾਂ ਦਾ ਜਿਹੜਾ ਉਹਨਾਂ ਨੇ ਨਹੀਂ ਵਰਤਿਆ ਸਾਡੇ ਤੇ ਪਰ ਦੇਖ ਲਓ ਗੁਰੂ ਸਾਹਿਬ ਦਾ ਪਰਮਾਤਮਾ ਦਾ ਸੁਨੇਹਾ ਦੇਖ ਲਓ ਔਰੰਗਾਬਾਦ ਚਲੇ ਜਾਇਓ ਉਥੇ ਔਰੰਗਜੀਬ ਦੀ ਕਬਰ ਹੈ ਦੀਵਾ ਕਰਨ ਵਾਲਾ ਹੈ ਨਹੀਂ ਤੇ ਆਨੰਦਪੁਰ ਸਾਹਿਬ ਜਾਇਓ ਗੁਰੂ ਕੀ ਨਗਰੀ ਲਾਈਨ ਨਹੀਂ ਟੁੱਟਦੀ ਲਾਈਨ ਨਹੀਂ ਟੁੱਟਦੀ ਸੱਚ ਦਾ ਕਰਨ ਵਾਲਿਆਂ ਦੀ ਆ ਫਰਕਾ ਬਸ